ਫਾਜ਼ਿਲਕਾ ਦੇ CANT ROAD ਤੇ ਰਹਿੰਦੀ ਇੱਕ ਮਹਿਲਾ ਦੇ ਘਰ ਉਸ ਦੇ ਗਵਾਂਢੀ ਵੱਲੋਂ ਬੀਤੀ ਦੇਰ ਰਾਤ ਘਰ ਵਿੱਚ ਵੜ ਕੇ ਘਰ ਦੇ ਖਿੜਕੀ ਦੇ ਤੋੜੇ ਗਏ ਸ਼ੀਸ਼ੇ। ਸ਼ੀਸ਼ੇ ਟੁੱਟਣ ਦੀ ਆਵਾਜ਼ ਸੁਣ ਕੇ ਜਾਗੀ ਔਰਤ ਵੱਲੋਂ ਕੀਤਾ ਗਿਆ ਆਪਦੇ ਭਰਾ ਨੂੰ ਫੋਨ, ਜਿਸ ਦਾ ਭਰਾ ਪੰਜਾਬ ਪੁਲਿਸ ਵਿੱਚ ਬਤੌਰ ASI ਕੰਮ ਕਰਦਾ ਹੈ, ਜਿਸ ਨੇ ਮੌਕੇ ਤੇ ਆ ਕੇ ਘਰ ਦੇ ਹਾਲਾਤ ਵੇਖੇ ਅਤੇ ਗਵਾਂਢੀ ਛੱਤ ਟੱਪ ਕੇ ਫਰਾਰ ਹੋ ਗਿਆ।
ਸਰ, ਆਪਣਾ ਨਾਮ?
ਮੇਰਾ ਨਾਮ ਰਮੇਸ਼ ਕੁਮਾਰ, ਮੈਂ ਪੰਜਾਬ ਪੁਲਿਸ ਵਿੱਚ ASI duty ਕਰਦਾ ਐਜ਼ CDI ਦੀ ਪੁਲਿਸ ਲਾਈਨ 'ਚ।
ਸਰ, ਰਾਤੀ ਦੀ ਘਟਨਾ ਵਾਪਰੀ ਹੈ, ਤੁਹਾਡੇ ਕੀ ਲੱਗਦੇ ਸੀ?
ਸਰ, ਇਹ ਮੇਰੀ ਸਰ ਛੋਟੀ ਸਿਸਟਰ ਹੈਗੀ ਹੈ, ਰੀਅਲ ਸਿਸਟਰ ਛੋਟੀ ਹੈ। ਇਹ ਇੱਧਰ CANT ROAD ਤੇ ਇਕੱਲੇ ਰਹਿੰਦੇ ਹੈਗੇ ਨੇ ਤੇ ਮੇਰਾ ਘਰ ਜਿਹੜਾ SSP office ਦੇ ਨਾਲ ਪਰਾਂ ਉਧਰਲੇ ਮਹੱਲੇ 'ਚ ਹੈਗਾ। ਤੇ ਰਾਤੀ 11:15, 11:30 ਇਹਨਾਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ, ਮਤਲਬ ਇਹ ਬਹੁਤ ਘਬਰਾਈ ਹੋਈ ਸੀ ਤੇ ਜਿਹਦੀ ਆਵਾਜ਼ ਨਹੀਂ ਨਿਕਲਦੀ ਪਈ ਸੀ। ਮਸਾਂ ਇਹਨਾਂ ਨੇ ਫੋਨ ਕਰਕੇ ਦੱਸਿਆ ਵੀ ਵੀਰੇ ਜਲਦੀ ਆ ਜਾ, ਜਲਦੀ ਆ ਜਾ, ਮੈਂ ਇਸ ਤਰ੍ਹਾਂ ਕਰਕੇ ਇੱਕ ਮੁੰਡਾ ਅੰਦਰ ਆ ਗਿਆ ਹੈਗਾ ਤੇ ਉਹ ਸ਼ੀਸ਼ਾ ਤੋੜੀ ਜਾਂਦਾ ਹੈਗਾ ਤੇ ਇਸ ਤਰ੍ਹਾਂ ਕਰਕੇ ਮੇਰੇ ਨਾਲ ਕੁਝ ਵੀ ਕਰ ਸਕਦਾ ਹੈਗਾ। ਤੇ ਮੈਂ ਮਿੰਟੋਂ ਉੱਥੋਂ ਗੱਡੀ ਚੱਕੀ ਘਰੋਂ ਤੇ ਆਪਦੀ ਬੇਟੀ ਨੂੰ ਲੈ ਕੇ ਤੇ ਇੱਥੇ ਰਾਤ ਆ ਗਿਆ। ਇੱਥੇ ਆ ਕੇ ਦੇਖਿਆ ਤੇ ਉਹ ਮੁੰਡਾ ਜਿਹੜਾ ਸੀ ਇੱਥੋਂ ਭੱਜ ਗਿਆ ਸੀਗਾ। ਉੱਪਰ ਪੌੜੀ ਚੜ੍ਹ ਕੇ ਸਾਰਾ ਮੌਕਾ ਦੇਖਿਆ, ਉੱਪਰ ਚਲ ਗਿਆ। ਫਿਰ ਉਸ ਤੋਂ ਬਾਅਦ ਮੈਂ ਜਿਹੜਾ ਫੋਨ ਕੀਤਾ ਆਪਣੇ ਸਿਟੀ ਮੁਨਸ਼ੀ ਨੂੰ, ਉਹਨਾਂ ਨੇ PCR ਵਾਲੇ ਰਾਤੀ ਜਵਾਨ ਆਏ। PCR ਤੋਂ ਬਾਅਦ ਫਿਰ SHO ਸਾਹਿਬ ਨਾਲ ਵੀ ਮੇਰੀ ਗੱਲ ਹੋਈ। SHO ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਕੋਈ ਨਹੀਂ, ਮੈਂ ਡਿਊਟੀ ਅਫਸਰ ਨੂੰ ਭੇਜਣਾ ਮੈਂ। ਫਿਰ ਰਾਤ ਡਿਊਟੀ ਅਫਸਰ ASI Jagjit Singh ji, ਉਹ ਆਏ ਇੱਥੇ। ਉਹ ਆ ਕੇ ਮੌਕਾ ਦੇਖ ਕੇ ਸਾਰੀਆਂ ਦੀ ਫੋਟੋਆਂ ਲੈ ਕੇ ਗਏ ਨੇ, ਸਾਰਾ ਕੁਝ ਮਤਲਬ ਵੀ ਉਹ ਇੱਕ ਵਾਰ ਦੇਖ ਕੇ ਕਹਿੰਦੇ ਵੀ ਸਵੇਰੇ ਆਪਾਂ ਬਣਦੀ ਕਾਰਵਾਈ ਕਰਾਂਗੇ। ਫਿਰ ਉਹਨਾਂ ਪੁੱਛਿਆ ਕੋਈ ਸ਼ੱਕ ਕਹਿੰਦੇ, ਤੇ ਫਿਰ ਉਹਨਾਂ ਦੱਸਿਆ ਵੀ ਆਹ ਗਲੀ ਦੇ ਵਿੱਚ ਹੀ ਜਿਹੜੇ ਹੈਗੇ ਨੇ ਉੱਪਰ ਕਿਹਦਾ ਦਾ ਘਰ ਹੈਗਾ ਆਪਣੇ ਉਹ ਖੁਰਾ ਨਾਗਪਾਲ ਹੈਗੇ, ਉਹਨਾਂ ਉੱਪਰ ਕਿਰਾਏਦਾਰ ਭਈਏ ਹੈਗੇ ਨੇ ਤੇ ਉਹਨਾਂ ਦੱਸਿਆ ਵੀ ਉਹਨਾਂ ਦਾ ਮੁੰਡਾ ਹੈ। ਉਹ ਕਹਿੰਦੇ ਕੋਈ ਨਹੀਂ।
ਤੁਹਾਡੇ ਹਿਸਾਬ ਨਾਲ ਜੇ ਤੁਸੀਂ ਮੌਕੇ ਤੇ ਨਾ ਆਉਂਦੇ ਜਾਂ ਫੋਨ ਨਾ ਮਿਲਦਾ, ਨੁਕਸਾਨ, ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ।
ਦੇਖੋ ਜੀ, ਜਿਹੜੇ ਹਿਸਾਬ ਦੇ ਨਾਲ ਮਤਲਬ ਉਹਨੇ ਇੱਟ ਹੈ, ਇੱਟ ਦਾ ਸ਼ੀਸ਼ਾ ਤੋੜਿਆ ਅੰਦਰ ਜਾ ਕੇ, ਉਹਨੇ ਇੱਟ ਦੇ ਨਾਲ ਹੋ ਸਕਦਾ ਸੀਗਾ ਕਿ ਕੱਲੀ ਕੋਈ ਜਿਹੜਾ ਵੀ ਉਹਨੇ ਵੀ ਸਿਸਟਰ ਨੇ ਲਾਈਟ ਜਗਾ ਲਈ, ਉਹ ਫਿਰ ਵੀ ਖੜਾ ਸ਼ੀਸ਼ਾ ਤੋੜੀ ਜਾਂਦਾ ਹੈਗਾ। ਇਹਦਾ ਮਤਲਬ ਵੀ ਉਹਨੂੰ ਡਰ ਨਹੀਂ ਸੀ, ਉਹਦਾ ਇਹ ਮਕਸਦ ਸੀਗਾ ਵੀ ਇਹਨੂੰ ਹੁਣ ਮੈਂ ਖਤਮ ਕਰ ਦੇ, ਮੈਨੂੰ ਪਛਾਣ ਲਿਆ, ਹੋ ਸਕਦਾ ਇਹਦੇ ਸਿਰ ਤੇ ਇੱਟ ਮਾਰ ਕੇ ਤੈਨੂੰ ਮਾਰ ਵੀ ਸਕਦਾ ਸੀਗਾ। ਇਹ ਪੱਕਾ ਸ਼ੋਰ ਸੀਗਾ। ਇਹ ਤਾਂ ਫੋਨ ਮਿਲ ਗਿਆ, ਉਹਦੀ ਹਿੰਮਤ ਕਰ ਗਈ ਤੇ ਮਾੜੀ ਜਿਹੀ ਰਾੜ ਦੇ ਨਾਲ ਇਹਨੇ ਥੋੜਾ ਜਿਹਾ ਉਹਨੂੰ ਕੀਤਾ ਤੇ ਉਹ ਤਾਂ ਕਰਕੇ ਫੋਨ ਮਿਲਣ ਕਰਕੇ ਉਹ ਫਿਰ ਉਹ ਭੱਜ ਗਿਆ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਮੈਂ ਸਰ ਆਪਣੇ ਡਿਪਾਰਟਮੈਂਟ ਨੂੰ ਕਹਿੰਦਾ ਵੀ ਜਿਹੜੀ ਬਣਦੀ ਕਾਰਵਾਈ ਆ ਉਹਦੇ ਖਿਲਾਫ ਕੀਤੀ ਜਾਏ।
ਸਿਸਟਰ ਨੇ ਬੰਦਾ ਪਛਾਣ ਲਿਆ, ਕੋਈ ਦੋ ਰਾਏ?
ਬਿਲਕੁਲ ਬੰਦਾ ਪਛਾਣ ਲਿਆ, ਕੋਈ ਇਹਦੇ ਹੈ ਨਹੀਂ, ਇੱਥੇ ਗਲੀ ਵਿੱਚ ਹੀ ਬੈਠੇ ਹੁੰਦੇ ਨੇ ਉਹ, ਇੱਥੇ ਰਹਿੰਦੇ ਨੇ, ਗਲੀ ਦੇ ਵਿੱਚ ਰਹਿੰਦੇ ਨੇ।
ਜਿਹੜਾ ਖੂਨ ਚੱਲ ਰਿਹਾ ਪਿਆ ਹੈ, ਇਸ ਚੋਟ ਲੱਗੀ ਰਾਤੀ ਫਿਰ ਉਹਦੇ?
ਇਹ ਖੂਨ ਜਦੋਂ ਉਹਨੇ ਸ਼ੀਸ਼ਾ ਤੋੜਿਆ, ਸ਼ੀਸ਼ਾ ਤੋੜਿਆ, ਉਹਦੇ ਆਪਦੇ ਹੀ ਕੱਚ ਵੱਜਿਆ, ਕਿਉਂਕਿ ਇੱਕ ਸ਼ੀਸ਼ਾ ਉੱਤੋਂ ਤੋੜ ਕੇ ਆਇਆ ਪਹਿਲਾਂ, ਇੱਕ ਉੱਪਰੋਂ ਤੋੜ ਕੇ ਆਇਆ, ਬੂਹਾ ਵਿੱਚੋਂ ਬਾਰੀ ਦੇ ਖੋਲ ਕੇ ਫਿਰ ਥੱਲੇ ਆਇਆ, ਫਿਰ ਇੱਥੇ ਸ਼ੀਸ਼ਾ ਤੋੜਿਆ, ਇਹ ਉਹਦੇ ਹੀ ਆਪਦੇ ਹੀ ਵੱਜਿਆ, ਇਹ ਕੱਚ ਵੱਜਿਆ ਉਹਦੇ।
ਹਾਂਜੀ, ਕੀ ਨਾਮ ਆਪਣਾ?
ਸੋਨੀਆ ਵਰਮਾ।
ਕਿਹੜੇ ਮੁਹੱਲੇ ਰਹਿੰਦੇ ਹੋ?
ਮੈਂ CANT ROAD.
ਰਾਤ ਕੀ ਘਟਨਾ ਵਾਪਰੀ ਤੁਹਾਡੇ ਨਾਲ ਰਾਤ?
ਰਾਤ ਮੈਂ ਬਸ ਸੁੱਤੀ ਆ, 9:30 ਮੈਂ ਸੋ ਜਾਂਦੀ ਆ ਅਕਸਰ, ਤੇ 11 ਕੁ ਵਜੇ ਦੀ ਗੱਲ ਹੈ ਵੀ ਮੈਂ ਸੁੱਤੀ ਪਈ ਤੇ ਥੋੜੀ ਖੜਖੜ ਦੀ ਆਵਾਜ਼ ਆਈ ਤੇ ਮੈਂ ਇੱਕ ਵਾਰੀ ਸੁੱਤੀ ਰਹੀ। ਮੈਂ ਕਿਹਾ ਕੁਛ ਨਹੀਂ ਹੁੰਦਾ, ਵੈਸੇ ਹੀ ਹੋਣਾ ਹੈ। ਫਿਰ ਐਵੇਂ ਕਰਦਾ 5-5 ਮਿੰਟ ਬਾਅਦ ਫਿਰ ਆਵਾਜ਼ ਆਈ ਐਵੇਂ ਥੋੜੀ ਸ਼ੀਸ਼ਾ ਟੁੱਟਣ ਦੀ। ਮੈਂ ਉੱਠੀ ਤੇ ਉੱਠ ਕੇ ਮੈਂ ਲਾਈਟ ਜਗਾਈ। ਲਾਈਟ ਜਗਾ ਕੇ ਮੈਂ ਵੇਖਿਆ ਤੇ ਇੱਥੇ ਇੱਕ ਮੁੰਡਾ ਖੜੋਤਾ ਆ ਤੇ ਉਹ ਐਂ ਕਰਕੇ ਇੱਟ ਨਾਲ ਮਾਰੀ ਜਾਵੇ ਇੱਥੋਂ ਆ, ਉਹਨੇ ਇੱਟ ਨਾਲ ਭੰਨੀ। ਤੇ ਉਸ ਤੋਂ ਬਾਅਦ ਮੇਰੀ ਆਵਾਜ਼ ਉਹਨੂੰ ਵੇਖਣ ਤੋਂ ਬਾਅਦ ਮੇਰੀ ਬੰਦ ਹੋ ਗਈ। ਮੈਂ ਉਹਨੂੰ ਕਿਹਾ, ਕੀ ਹੈ, ਕੀ ਹੈ, ਕੀ ਹੈ? ਇੰਨੀ ਆਵਾਜ਼ ਹੋਈ, ਉਸ ਤੋਂ ਬਾਅਦ ਮੇਰੀ ਆਵਾਜ਼ ਬੰਦ ਹੋ ਗਈ। ਉਸ ਤੋਂ ਬਾਅਦ ਮੈਨੂੰ ਸਮਝ ਨਾ ਆਵੇ, ਮੈਂ ਉਹ ਫਿਰ ਵੀ ਉਹ ਭੰਨੀ ਗਿਆ, ਮਾਰੀ ਗਿਆ ਆ। ਉਹਨੇ ਰਾੜ ਵਿੱਚੋਂ ਕੱਢ ਕੇ ਵਿੱਚ ਥੱਲੇ ਅੰਦਰ ਸੱਟੀ, ਇੱਟ ਵੀ ਅੰਦਰ ਸੱਟੀ ਆ ਉਹਨੇ ਮੈਨੂੰ ਮਾਰਨ ਵਾਸਤੇ। ਫਿਰ ਮੈਂ ਕੀ ਕੀਤਾ, ਮੈਂ ਕੁਦਰਤੀ ਮੇਰੇ ਹੱਥ 'ਚ ਮੈਂ ਫੋਨ ਚੱਕਿਆ, ਮੈਨੂੰ ਸਮਝ ਨਾ ਆਵੇ, ਮੈਂ ਫੋਨ ਚੱਕਿਆ, ਮੈਂ ਆਪਦੇ ਬ੍ਰਦਰ ਨੂੰ ਫੋਨ ਮਿਲਾਇਆ ਜਿਹੜੇ ਕਿ ਉਹ ਸੀਡੀਏ ਹੈਗੇ ਨੇ, ਤੇ ਮੈਂ ਉਹਨਾਂ ਨੂੰ ਫੋਨ ਮਿਲਾਇਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਵੀਰੇ ਜਲਦੀ ਆ ਜਾ, ਜਲਦੀ ਆ ਜਾ ਵੀ ਪੁਲਿਸ ਨੂੰ ਲੈ ਕੇ ਫਟਾਫਟ। ਉਹ ਜਦੋਂ ਮੈਂ ਇੰਨੀ ਗੱਲ ਕੀਤੀ ਨਾ, ਓਨੀ ਦੇਰ ਨੂੰ ਉਹ ਭੱਜ ਕੇ ਤੇ ਉੱਪਰ ਚੜ੍ਹ ਕੇ ਤੇ ਫਿਰ ਪਤਾ ਨਹੀਂ ਉਧਰੋਂ ਦੀ ਉੱਤੋਂ ਕਿਵੇਂ ਲੈ ਗਿਆ।
ਬੰਦੇ ਪਛਾਣਦੇ ਹੋ?
ਹਾਂਜੀ, ਬਿਲਕੁਲ ਪਛਾਣਦੀ ਹਾਂ ਮੈਂ ਬੜੀ, ਹਾਂਜੀ, ਬੜੀ ਚੰਗੀ ਤਰ੍ਹਾਂ ਸ਼ਕਲ ਵੇਖੀ ਹੁੰਦੀ।
ਤੁਸੀਂ ਤੁਹਾਡੇ ਸਾਹਮਣੇ ਪਛਾਣ ਲਓਗੇ?
ਹਾਂਜੀ।
ਕੋਈ ਪਤਾ ਹੋਵੇ, ਆਂਢ ਗੁਆਂਢ ਰਹਿੰਦਾ ਹੋਵੇ, ਪੂਰਾ ਪੁਰਾਣਾ ਰਹਿੰਦਾ ਹੋਵੇ?
ਹਾਂਜੀ, ਆ ਸਾਡੇ ਗੁਆਂਢ ਵਿੱਚ ਹੀ ਰਹਿੰਦੇ ਨੇ।
ਕਨਫਰਮ ਨਹੀਂ ਗੱਲ?
ਹਾਂਜੀ, ਬਿਲਕੁਲ ਕਨਫਰਮ ਹੈ।
ਠੀਕ ਹੈ। ਚੋਟ ਤਾਂ ਬਹੁਤ ਵੱਜੀ ਮੁੰਡੇ ਦੀ, ਖੂਨ ਖਿੰਡਿਆ ਹੋਇਆ ਸਾਰਾ।
ਮੈਂ ਨਹੀਂ ਵੇਖਿਆਗਾ, ਚੋਟ ਤਾਂ ਵੱਜੀ ਕਾਫੀ।
ਹਾਂ ਤਾਂ।
ਉਹਨੇ ਸ਼ੀਸ਼ੇ ਤੋੜੇ ਨੇ, ਹੱਥਾਂ ਨਾਲ ਤੋੜਦਾ ਰਿਹਾ, ਉੱਤੇ ਤੋੜ ਕੇ ਆਇਆ, ਹੱਥਾਂ ਨਾਲ ਤੋੜ ਕੇ ਆਇਆ, ਫਿਰ ਥੱਲੇ ਆ ਕੇ ਇੱਟ ਨਾਲ ਤੋੜਦਾ ਰਿਹਾ।
ਇਹ ਘਟਨਾ ਕਿੰਨੇ ਵਜੇ ਤੁਹਾਡੇ ਹਿਸਾਬ ਨਾਲ ਆਖਰੀ ਫਾਈਨਲ?
ਇਹ 11:15 ਵਜੇ ਹੋਈ ਹੈ।
11:15?
ਹਾਂਜੀ।
ਇੱਟ ਅੰਦਰ ਆਈ ਹੈ, ਤੁਹਾਨੂੰ ਕੀ ਲੱਗ ਰਿਹਾ ਸੀ ਉਸ ਟਾਈਮ ਤੇ, ਦੱਸੋ ਮੈਨੂੰ।
ਮੈਨੂੰ ਵੈਸੇ ਤਾਂ ਕੋਈ ਸਮਝ ਨਹੀਂ ਹੁੰਦਾ ਵੈਸੇ ਵੀ ਮੈਂ ਹੋ ਕੀ ਗਿਆ ਹੈ ਮੇਰੇ ਨਾਲ। ਉਹਨੇ ਇੱਟ ਮਾਰੀ ਚਲਾ ਕੇ, ਮੇਰੀ ਜਾਨ ਵੀ ਜਾ ਸਕਦੀ ਸੀਗੀ, ਮੇਰਾ ਮਾਲੀ ਨੁਕਸਾਨ ਤਾਂ ਹੋਣਾ ਹੀ ਹੋਣਾ ਸੀ, ਮੇਰੀ ਜਾਨ ਵੀ ਜਾ ਸਕਦੀ ਸੀ, ਹੋਰ ਵੀ ਉਹ ਮੇਰੇ ਨਾਲ ਕੁਝ ਵੀ ਕਰ ਸਕਦਾ ਸੀ ਮੇਰੇ ਨਾਲ ਅੰਦਰ ਆ ਕੇ। ਤਾਂ ਇਸ ਕਰਕੇ ਮੇਰੀ ਰਿਕੁਐਸਟ ਹੈ ਸਰਕਾਰ ਨੂੰ, ਐਸਐਸਪੀ ਨੂੰ ਕਿ ਮੇਰੀ ਜਿਹੜੀ ਇਹ ਜਿਹੜਾ ਮੇਰਾ ਇਹ ਜਿਹੜੀ ਮੇਰੀ ਗੁਜ਼ਾਰ ਨੂੰ ਪੂਰਾ ਕੀਤਾ ਜਾਵੇ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਨਨੇ ਮੇਰੇ ਨਾਲ ਇਹ ਚੀਜ਼ ਕੀਤੀ ਹੈ। ਮੇਰੇ ਘਰ ਆ ਕੇ ਜੋ ਮੇਰਾ ਉਹਨੇ ਕੀਤਾ ਹੈ, ਨੁਕਸਾਨ ਕੀਤਾ ਹੈ ਮੇਰਾ ਜਾਂ ਮੈਨੂੰ ਨੁਕਸਾਨ ਪਹੁੰਚਾਇਆ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮੇਰੀ ਇਹੀ ਗੁਜ਼ਾਰਿਸ਼ ਹੈ।
ਤੁਹਾਡੇ ਸਾਥ ਬੰਦਾ ਇੱਕ ਦੋ ਸੀ?
ਇੱਕ ਸੀਗਾ।
ਇੱਕ ਬੰਦਾ ਸੀ, ਕਨਫਰਮ ਹੈ?
ਹਾਂਜੀ। ਹਾਂਜੀ।
ਠੀਕ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।